ਸਰ, ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਰੱਖੀ ਹੈ, ਕਿਸ ਮਕਸਦ ਨਾਲ ਕੀ ਹੈ?
ਦੇਖੋ, ਮਕਸਦ ਤਾਂ ਮੇਨ ਇਹ ਹੈ ਕਿ ਅਸੀਂ ਜੋ ਭਾਰਤ ਦਾ ਸੰਵਿਧਾਨ ਹੈ, ਬਾਬਾ ਸਾਹਿਬ ਭੀਮ ਰਾਓ ਜੀ ਅੰਬੇਡਕਰ ਸਾਹਿਬ ਨੇ ਲਿਖਿਆ ਸੀ, ਅਸੀਂ ਉਸ ਸੰਵਿਧਾਨ ਦੀ ਪੂਰੀ ਜੋ ਹੈ ਪੂਰਾ ਸਤਿਕਾਰ ਹੈ ਸਾਡੇ ਮਨਾਂ ਦੇ ਵਿੱਚ ਤੇ ਜੋ ਬਾਬਾ ਸਾਹਿਬ ਨੇ ਕਿਹਾ ਸੀ, ਅਸੀਂ ਉਸ ਮੁਤਾਬਕ ਚੱਲ ਰਹੇ ਹਾਂ। ਹੁਣ ਹਾਈ ਕੋਰਟ ਦੇ ਵਿੱਚ ਜਿਹੜੀਆਂ ਐਡਵੋਕੇਟ ਜਨਰਲ ਦੀਆਂ ਪੋਸਟਾਂ ਸੀਆਂ, ਤਾਂ ਉਹਦੇ ਵਿੱਚ ਵੱਡਾ ਵੱਡਾ ਫਰਕ ਰਹਿ ਗਿਆ ਸੀ। ਉੱਥੇ ਐਸਸੀ ਕੋਟੇ ਦੀਆਂ 58 ਸੀਟਾਂ ਸੀ, ਪਰ ਨਾਲ ਇਹ ਸ਼ਰਤ ਸੀ ਕਿ ਐਡੀਸ਼ਨਲ ਐਡਵੋਕੇਟ ਜਨਰਲ ਦੇ ਲਈ ਜਿਸ ਤਰ੍ਹਾਂ 20 ਲੱਖ ਦੀ ਇਨਕਮ ਦੀ ਸ਼ਰਤ ਸੀ ਤੇ ਡਿਪਟੀ ਐਡਵੋਕੇਟ ਜਨਰਲ ਦੇ ਲਈ ਅਲੱਗ ਸ਼ਰਤ ਸੀ, ਅਸਿਸਟੈਂਟ ਐਡਵੋਕੇਟ ਜਨਰਲ ਦੇ ਲਈ ਅਲੱਗ ਸ਼ਰਤ ਸੀ। ਸੋ ਇਹ ਅਲੱਗ-ਅਲੱਗ ਸ਼ਰਤਾਂ ਦੇ ਤਹਿਤ ਇਨਕਮ ਦੀ ਇੱਕ ਸ਼ਰਤ ਉਹ 'ਤੇ ਰੱਖੀ ਗਈ ਸੀ, ਜਿਹਦੇ ਕਾਰਨ ਉਹ ਸ਼ਰਤ ਪੂਰੀ ਨਹੀਂ ਹੋ ਰਹੀ ਸੀ ਤੇ 15 ਐਸਸੀ ਕੋਟੇ ਦੀਆਂ ਪੋਸਟਾਂ ਸੀ ਪਿਛਲੇ ਸਮੇਂ ਦੇ ਵਿੱਚ ਖਾਲੀ ਰਹਿ ਗਈਆਂ ਸੀ। ਸੋ ਹੁਣ ਪੰਜਾਬ ਸਰਕਾਰ ਨੇ ਕਿ ਸਾਡੇ ਐਸਸੀ ਬਰਾਦਰੀ ਨੂੰ ਸਹੀ ਰਿਪਰੈਜ਼ੈਂਟੇਸ਼ਨ ਮਿਲ ਸਕੇ, ਇਹਦੇ 'ਚ ਸੋਧ ਕੀਤੀ। 20 ਲੱਖ ਦੀ ਜਿੱਥੇ ਆਮਦਨ ਦੀ ਸ਼ਰਤ ਸੀ, ਉਹਨੂੰ 10 ਲੱਖ ਕੀਤਾ, 10 ਲੱਖ ਵਾਲੀ 5 ਲੱਖ ਕੀਤਾ ਤੇ ਜਿੱਥੇ 15 ਲੱਖ ਸੀ ਉਹਨੂੰ 7.5 ਲੱਖ ਕੀਤਾ। ਸੋ ਜਿੱਥੇ 5 ਲੱਖ ਸੀ ਉਹਨੂੰ 2.5 ਲੱਖ ਕਰਤਾ। ਸੋ ਇਸ ਤਰੀਕੇ ਦੇ ਨਾਲ ਸਾਰੀ ਜਿਹੜੀ ਇਨਕਮ ਦੀ ਸ਼ਰਤ ਸੀ ਉਹ ਅੱਧੀ ਕਰਤੀ। ਹੁਣ ਇਸ ਮੁਤਾਬਕ ਸਾਰੀਆਂ ਦੀਆਂ ਸਾਰੀਆਂ ਸੀਟਾਂ ਜਿਹੜੀਆਂ ਐਸਸੀ ਕੋਟੇ ਦੀਆਂ ਹੈ, ਉਹ ਪੂਰਨ ਤੌਰ ਤੇ ਭਰੀਆਂ ਜਾਣਗੀਆਂ। ਸੋ ਸਾਡਾ ਕਹਿਣ ਤੋਂ ਭਾਵ ਇਹ ਹੈ ਕਿ ਅਸੀਂ ਬਾਬਾ ਸਾਹਿਬ ਭੀਮ ਰਾਓ ਜੀ ਅੰਬੇਡਕਰ ਸਾਹਿਬ ਨੇ ਜੋ ਕਨਸਟੀਟਿਊਸ਼ਨ ਦੇ ਵਿੱਚ ਜਿਸ ਤਰ੍ਹਾਂ ਦਾ ਪ੍ਰਾਵਧਾਨ ਕੀਤਾ ਸੀ, ਪੰਜਾਬ ਸਰਕਾਰ ਉਹਦੇ ਮੁਤਾਬਕ ਕੰਮ ਕਰ ਰਹੀ ਹੈ। ਤੇ ਬਾਬਾ ਸਾਹਿਬ ਦਾ ਸਭ ਤੋਂ ਵੱਡਾ ਸਤਿਕਾਰ, ਜਦੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤਾਂ ਉਸ ਸਮੇਂ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਫੈਸਲਾ ਕੀਤਾ ਸੀ ਕਿ ਹੁਣ ਪੰਜਾਬ ਦੇ ਦਫ਼ਤਰਾਂ ਦੇ ਵਿੱਚ ਗਵਰਨਰ ਦੀ, ਪ੍ਰਧਾਨ ਮੰਤਰੀ ਦੀ, ਮੁੱਖ ਮੰਤਰੀ ਦੀਆਂ ਫੋਟੋਆਂ ਨਹੀਂ ਹੋਣਗੀਆਂ। ਉੱਥੇ ਤਸਵੀਰਾਂ ਹੋਣਗੀਆਂ ਉਹਨਾਂ ਲੋਕਾਂ ਦੇ ਜਿਨ੍ਹਾਂ ਨੇ ਸਾਨੂੰ ਆਜ਼ਾਦੀ ਲੈ ਕੇ ਦਿੱਤੀ, ਸ਼ਹੀਦ ਆਜ਼ਮ ਭਗਤ ਸਿੰਘ, ਤੇ ਉਸ ਤੋਂ ਬਾਅਦ ਕਾਂਸਟੀਟਿਊਸ਼ਨ ਦੇ ਰਚਨਹਾਰਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੀ, ਤਾਂ ਕਿ ਜੋ ਲੋਕੀ ਦਫ਼ਤਰ ਦੇ ਵਿੱਚ ਜਾਂਦੇ ਆ ਉਹ ਪ੍ਰੇਰਨਾ ਵੀ ਲੈ ਸਕਣ। ਉਹ ਦੇਖਣਗੇ ਜਦੋਂ ਤਸਵੀਰਾਂ ਤਾਂ ਉਹਨਾਂ ਨੂੰ ਇੱਕ ਪ੍ਰੇਰਨਾ ਮਿਲੇਗੀ ਕਿ ਸ਼ਹੀਦਾਂ ਦਾ ਸਨਮਾਨ ਕਰਨ ਲਈ ਤੇ ਕਾਂਸਟੀਟਿਊਸ਼ਨ ਦੇ ਰਚਨਹਾਰਿਆਂ ਦਾ ਸਨਮਾਨ ਕਰਨ ਲਈ ਇਹ ਸਰਕਾਰ ਹੈ, ਇਹ ਪਾਰਟੀ ਹੈ। ਸੋ ਅਸੀਂ ਉਹਨਾਂ ਦਾ ਪੂਰਾ ਜਿਹੜਾ ਉਹ ਸਨਮਾਨ ਕਰ ਰਹੇ ਹਾਂ।